ਸਾਡਾ ਸਾਰਿਆਂ ਦਾ ਸੈਂਟਰ ਇੱਕ ਨਹੀਂ ਹੈ। ਮੈਂ ਧੂਰੀ ਲੇਬਰ ਇੰਸਪੈਕਟਰ ਦਾ ਹਲਕਾ ਹੈ, ਇਹ ਸੁਨਾਮ ਦਾ ਹਲਕਾ ਹੈ ਤੇ ਲਹਿਰਾ ਦੇਖਦੇ ਨੇ, ਉਹ ਸੰਗਰੂਰ ਦੇਖਦੇ ਨੇ ਤੇ ਇਹ ਮਲੇਰਕੋਟਲਾ ਦੇਖਦੇ ਨੇ, ਇਹ ਅਹਿਮਦਗੜ੍ਹ ਦੇਖਦੇ ਨੇ, ਇਹ ਤਪਾ ਤੇ ਬਰਨਾਲਾ, ਮਤਲਬ ਜਥੇਬੰਦੀ ਨੇ ਧਰਨੇ ਵੀ ਦਿੱਤੇ ਨੇ। ਜੇ ਤੁਸੀਂ ਜਾ ਕੇ ਲੇਬਰ ਡਿਪਾਰਟਮੈਂਟ, ਇਹ ਤਾਂ ਪੁਰਾਣੀ ਜਥੇਬੰਦੀ ਹੈ।
ਇਹ ਤਾਂ ਮੇਰਾ ਖਿਆਲ ਹੈ ਲੋਕ ਰਿਸਪਾਂਸ ਜ਼ਰੂਰ ਦੇਣਗੇ। ਤੁਸੀਂ ਸਾਰਿਆਂ ਨੇ ਅੱਜ ਦੀ ਮੀਟਿੰਗ ਦੇ ਵਿੱਚ ਆਪਣੇ ਵਿਚਾਰ ਵੀ ਰੱਖੇ ਔਰ ਬਹੁਤ ਵਧੀਆ ਮੀਟਿੰਗ ਹੋਈ ਹੈ, ਬੜੀ ਸਕਸੈਸਫੁਲ ਮੀਟਿੰਗ ਕਹਿ ਸਕਦੇ ਹਾਂ। ਮੈਂ ਸਮਝਦਾ ਇਹ ਇੱਕ ਕਦਮ ਅੱਗੇ ਚੱਲ ਕੇ ਇਸ ਸਟੈਪ ਨੂੰ ਅਸੀਂ ਜਿਹੜੇ ਸ਼ਰਮਾ ਜੀ ਨੇ 5-6 ਮਹੀਨੇ ਦਾ ਸਮਾਂ ਦਿੱਤਾ ਹੈ, ਉਸ ਦੇ ਵਿੱਚ ਸਾਡੀ
ਪੰਜਾਬ ਦੇ ਵਿੱਚ।
ਜੀ, ਮੈਂ ਪ੍ਰਦੀਪ ਚੀਮਾ। ਅੱਜ ਜੋ ਇਸ ਕੰਸਟਰਕਸ਼ਨ ਵਰਕਰ ਲੇਬਰ ਯੂਨੀਅਨ ਪੰਜਾਬ level ਦੀ ਇੱਕ ਮੀਟਿੰਗ ਹੋਈ ਹੈ, ਇਹਦੇ ਵਿੱਚ ਜ਼ਿਆਦਾ ਜਿਹੜੀਆਂ ਮੁਸ਼ਕਲਾਂ ਤੇ ਮਸਲੇ ਸੀ ਉਹ ਇਹ ਸੀ, ਜਿਹੜੀਆਂ ਸਕੀਮਾਂ ਲੰਬਿਤ ਸੀ, ਐਕਸ ਗ੍ਰੇਸੀਆ, ਦਾਹ ਸੰਸਕਾਰ, ਵਜ਼ੀਫਾ, ਸ਼ਗਨ ਸਕੀਮ, ਬਹੁਤ ਲੰਬੇ ਸਮੇਂ ਤੋਂ ਇਹ ਜਿਹੜੀਆਂ ਸਕੀਮਾਂ ਲਟਕਦੀਆਂ ਆ ਰਹੀਆਂ ਨੇਗੀਆਂ। ਬੇਵਜ੍ਹਾ ਆਬਜੈਕਸ਼ਨਾਂ ਇੰਸਪੈਕਟਰ ਲੈਵਲ ਤੋਂ ਲੱਗ ਰਹੀਆਂ ਨੇ, ਜਿਹੜੀਆਂ ਵਾਰ-ਵਾਰ ਲੱਗ ਕੇ ਕਿਰਤੀ ਦਾ ਮਨੋਬਲ ਡੇਗ ਰਹੀਆਂ ਨੇ। ਅਸੀਂ ਚਾਹੁੰਦੇ ਹਾਂ ਵੀ ਆਬਜੈਕਸ਼ਨਾਂ ਵੀ ਇੱਕ ਜਾਂ ਦੋ ਤੋਂ ਵੱਧ ਨਾ ਲੱਗਣ ਤੇ ਜੋ ਸਾਡੇ ਪੈਂਡਿੰਗ ਮਸਲੇ ਨੇ, ਜੋ ਸਕੀਮਾਂ ਪਈਆਂ ਨੇ, ਕਿਰਤੀ ਵੇਖ ਰਹੇ ਨੇ ਵੀ ਹੁਣ ਅੱਜ ਮਿਲੀਆਂ, ਕੱਲ੍ਹ ਮਿਲੀਆਂ, ਉਹ ਜਲਦੀ ਇਹਨਾਂ ਨੂੰ ਦਬਾਈਏ ਤੇ ਲੋਕਾਂ ਨੂੰ ਸੰਗਠਿਤ ਕਰਕੇ ਇੱਕ ਲੜਾਈ ਦਾ ਮੂਡ ਬਣਾਈਏ।
ਮੈਂ ਐਮ.ਐਸ. ਭਾਟੀਆ। ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਥੀ ਆਏ ਸੀ, ਆਗੂ ਸਾਥੀ, ਔਰ ਜੋ ਜਿਸ ਤਰ੍ਹਾਂ ਸ਼ਰਮਾ ਜੀ ਨੇ ਦੱਸਿਆ ਵੀ ਅੱਜ ਪ੍ਰੋਗਰਾਮ ਬਣਾਇਆ ਹੈ, ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜੇ ਉਸਾਰੀ ਵਰਕਰ ਹੈ, ਉਹਨਾਂ ਨੂੰ ਮੋਬਿਲਾਈਜ਼ ਕਰਕੇ ਉਹਨਾਂ ਦੀਆਂ ਜਿਹੜੀਆਂ ਰਹਿੰਦੀਆਂ ਮੁਸ਼ਕਲਾਂ ਨੇ, ਜਿਹੜੇ ਉਹਨਾਂ ਦੇ ਮਸਲੇ ਨੇ, ਉਹ ਵੀ ਹੱਲ ਕਰਾਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਹੋਰ ਉਸਾਰੀ ਮਜ਼ਦੂਰਾਂ ਨੂੰ ਪੰਜਾਬ ਲੈਵਲ ਤੇ ਇਸ ਨਾਲ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜੋੜਾਂਗੇ।
ਕੰਸਟਰੱਕਸ਼ਨ ਵਰਕਰਜ਼ ਐਂਡ ਲੇਬਰ ਯੂਨੀਅਨ ਏਟਕ ਪੰਜਾਬ ਦੀ ਮੀਟਿੰਗ ਸੀ। ਇਹਦੀ ਪ੍ਰਧਾਨਗੀ ਸਾਥੀ ਮਨਿੰਦਰ ਸਿੰਘ ਭਾਟੀਆ ਜੀ ਨੇ ਕੀਤੀ ਹੈ ਤੇ ਉਹਦੇ ਚ ਅਸੀਂ ਫੈਸਲਾ ਕੀਤਾ ਹੈ ਕਿ ਜੋ ਸਕੀਮਾਂ ਨੇ ਬੀਓਸੀ ਵਰਕਰਜ਼ ਵੈਲਫੇਅਰ ਬੋਰਡ ਦੀਆਂ, ਉਹਨਾਂ ਅੰਦਰ ਜਾਣਬੁੱਝ ਕੇ ਖੋਟ ਪਾਏ ਜਾ ਰਹੇ ਨੇ। ਉਹਨਾਂ ਖੋਟਾਂ ਨੂੰ ਦੂਰ ਕਰਾਉਣ ਲਈ ਅਸੀਂ ਆਪਣੀ ਸੰਘਰਸ਼ ਦਾ ਐਲਾਨ ਕੀਤਾ ਹੈ, ਜਿਹਦੇ ਤਹਿਤ ਅਸੀਂ 26 ਫਰਵਰੀ ਨੂੰ ਸਾਰੇ ਅਸਿਸਟੈਂਟ ਲੇਬਰ ਕਮਿਸ਼ਨਰਾਂ ਦੇ ਦਫ਼ਤਰ ਸਾਹਮਣੇ ਧਰਨੇ ਦੇਵਾਂਗੇ ਅਤੇ 27 ਮਾਰਚ ਨੂੰ ਲੇਬਰ ਕਮਿਸ਼ਨਰ ਮੋਹਾਲੀ ਦੇ ਖਿਲਾਫ ਉਹਦੇ ਦਫ਼ਤਰ ਸਾਹਮਣੇ ਸੈਕਟਰੀ ਬੋਰਡ ਦੀਆਂ ਵਧੀਕੀਆਂ ਦੇ ਖਿਲਾਫ ਧਰਨਾ ਦੇਵਾਂਗੇ। ਇਸ ਤੋਂ ਬਾਅਦ ਵੀ ਜੇ ਮਸਲੇ ਹੱਲ ਨਾ ਹੋਏ ਤਾਂ ਅਸੀਂ ਪੰਜਾਬ ਸਰਕਾਰ ਦੇ ਕਿਰਤ ਮੰਤਰੀ ਦੇ ਘਰ ਵੱਲ ਮਾਰਚ ਕਰਾਂਗੇ।
Worker and Labour Union registered ਏਟਕ ਦੀ ਸੂਬਾ ਕਮੇਟੀ ਦੀ ਜਿਹੜੀ ਇੱਕ ਮੀਟਿੰਗ ਹੈ, ਬਾਈ ਨਛੱਤਰ ਸਿੰਘ ਧਾਲੀਵਾਲ ਭਵਨ ਮੋਗਾ ਵਿਖੇ ਕੀਤੀ ਗਈ ਹੈ ਔਰ ਇਸ ਮੀਟਿੰਗ ਦੇ ਵਿੱਚ ਲਗਭਗ 10 ਜ਼ਿਲ੍ਹਿਆਂ ਤੋਂ ਜਿਹੜੇ ਸਾਡੇ ਉਸਾਰੀ ਕਿਰਤੀ ਦੇ ਜਿਹੜੇ ਆਗੂ ਨੇ, ਉਹਨਾਂ ਨੇ ਭਾਗ ਲਿਆ ਹੈ। ਔਰ ਇਸ ਮੀਟਿੰਗ ਦੇ ਵਿੱਚ ਗੰਭੀਰ ਚਰਚਾ ਹੋਈ ਹੈ, ਕਿਉਂਕਿ ਜਿਹੜਾ BOC ਹੈ, ਵੈਲਫੇਅਰ ਬੋਰਡ ਦੇ ਵਿੱਚ ਜਿਹੜੇ ਅਧਿਕਾਰੀ ਨੇ, ਉਹ ਆਪਣੀ ਮਨਮਰਜ਼ੀ ਦੇ ਨਾਲ ਜਿਹੜੇ ਨੇ ਉਹ ਰੂਲ ਇੰਪਲੀਮੈਂਟ ਕਰਨ ਦਾ ਕੰਮ ਕਰ ਰਹੇ ਨੇ, ਰੂਲ ਬਣਾ ਰਹੇ ਨੇ, ਜਦੋਂ ਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਜਥੇਬੰਦੀਆਂ ਦੇ, ਬੋਰਡ ਬਣਿਆ ਹੈ ਵੈਲਫੇਅਰ ਬੋਰਡ, ਉਹਨਾਂ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਨਾਲ ਮੀਟਿੰਗ ਕੀਤੇ ਤੋਂ ਬਿਨਾਂ ਹੀ ਜਿਹੜਾ ਹੈਗਾ ਹੈ ਉਹ ਆਪਣੀ ਮਨਮਰਜ਼ੀ ਦੇ ਫਰਮਾਨ ਜਾਰੀ ਕਰ ਰਹੇ ਨੇ। ਖਾਸ ਤੌਰ ਤੇ ਜਿਹੜਾ ਪ੍ਰਿੰਸੀਪਲ ਸੈਕਟਰੀ ਹੈ ਕਿਰਤ ਡਿਪਾਰਟਮੈਂਟ ਦਾ, ਉਹਨੇ ਕੋਈ ਗੱਲਬਾਤ ਨਹੀਂ ਕੀਤੀ ਯੂਨੀਅਨਸ ਦੇ ਨੁਮਾਇੰਦਿਆਂ ਦੇ ਨਾਲ। ਇਸ ਗੱਲ ਦਾ ਅਸੀਂ ਸਖਤ ਨੋਟਿਸ ਲਿਆ ਹੈ ਅੱਜ ਔਰ ਐਲਾਨ ਕੀਤਾ ਹੈ ਕਿ ਅਸੀਂ ਲਗਾਤਾਰ ਪੰਜਾਬ ਦੇ ਵਿੱਚ ਜਿਹੜਾ 26 ਫਰਵਰੀ ਨੂੰ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਅਸਿਸਟੈਂਟ ਲੇਬਰ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਅੱਗੇ ਧਰਨੇ ਲਾਵਾਂਗੇ। ਉਸ ਤੋਂ ਬਾਅਦ 27 ਮਾਰਚ ਨੂੰ ਜਿਹੜਾ ਸੂਬਾ ਹੈੱਡਕੁਆਰਟਰ ਲੇਬਰ ਡਿਪਾਰਟਮੈਂਟ ਹੈ, ਲੇਬਰ ਕਮਿਸ਼ਨਰ ਦੇ ਦਫ਼ਤਰ ਦੇ ਸਾਹਮਣੇ ਜਿਹੜਾ ਹੈਗਾ ਹੈ, ਉਹ ਧਰਨਾ ਦਿੱਤਾ ਜਾਏਗਾ ਪੂਰੇ ਪੰਜਾਬ ਪੱਧਰ ਦੇ ਉਸਾਰੀ ਕਿਰਤੀਆਂ ਨੂੰ ਇਕੱਠਾ ਕਰਕੇ, ਕਿਉਂਕਿ ਇਸ ਵਿਭਾਗ ਵੱਲੋਂ, ਇਹ ਵਿਭਾਗ ਜਿਹੜਾ ਹੈ ਇਹ ਕਿਰਤੀਆਂ ਦਾ ਹੈ, ਕਾਨੂੰਨ ਇਹ ਕਿਰਤੀਆਂ ਦੇ ਹੱਕ ਵਿੱਚ ਬਣਨੇ ਚਾਹੀਦੇ ਨੇ, ਪੈਸਾ ਕਿਰਤੀਆਂ ਦਾ ਹੈ, ਪਰ ਜਿਹੜੇ ਅਧਿਕਾਰੀ ਨੇ ਉਹ ਕਿਰਤੀਆਂ ਦੇ ਖਿਲਾਫ ਕਾਨੂੰਨ ਬਣਾ ਰਹੇ ਨੇ, ਉਹਨਾਂ ਦੇ ਹੱਕ ਤੇ ਡਾਕਾ ਮਾਰਿਆ ਜਾ ਰਿਹਾ ਹੈ। ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ। Construction Worker and Labour Union registered ਏਟਕ ਇਹ ਜ਼ਿਲ੍ਹੇ ਵਾਈਜ਼ ਲਗਾਤਾਰ ਜਾ ਕੇ ਵਰਕਸ਼ਾਪਾਂ ਕਰੇਗੀ 1 ਫਰਵਰੀ ਤੋਂ ਲੈ ਕੇ 10 ਫਰਵਰੀ ਤੱਕ, ਔਰ ਯੂਨਿਟ ਕਾਇਮ ਕੀਤੇ ਜਾਣਗੇ ਔਰ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਇੱਕ ਸਟਰੋਂਗ ਬਾਡੀ ਤਿਆਰ ਕਰਕੇ ਜਿਹੜਾ ਲੇਬਰ ਇੰਸਪੈਕਟਰ ਹੈ ਜਾਂ ਆਊਟਸੋਰਸ ਕੰਮ ਕਰਨ ਵਾਲੇ ਮੁਲਾਜ਼ਮ ਨੇ ਜਾਂ ਫਿਰ ALC ਹੈ, ਉਹਨਾਂ ਤੋਂ ਜਵਾਬਦੇਹੀ ਲਈ ਜਾਏਗੀ ਕਿ ਲੰਬਿਤ ਮਾਮਲੇ ਜਾਂ ਨਜਾਇਜ਼ ਤੌਰ ਤੇ ਗੈਰ ਵਾਜਬ ਜਿਹੜੇ ਨੇ ਉਹ ਆਬਜੈਕਸ਼ਨ ਲਗਾਏ ਜਾ ਰਹੇ ਨੇ, ਚਾਹੇ ਉਹ ਰਿਨਿਊਅਲ ਕਾਪੀ ਦੀ ਹੋਵੇ ਗੱਲ, ਚਾਹੇ ਉਹ ਵਜ਼ੀਫੇ ਪਾਸ ਕਰਾਉਣ ਦੀ ਗੱਲ ਹੋਵੇ, ਐਕਸ ਗ੍ਰੇਸ਼ੀਆ ਸਕੀਮ ਦੀ ਗੱਲ ਹੋਵੇ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।